ਜੀ ਕੀ ਨਾਮ ਜੀ ਹਾਂ ਮੈਂ ਮੋਨ ਸਿੰਘ ਰੇਂਜ ਅਫਸਰ ਮੱਤੇਵਾੜਾ ਹਾਂ ਜੀ ਜੇ ਆਪ ਮੋਨ ਜੀ ਕੀ ਕਹਿਣਾ ਚਾਹੁੰਦੇ ਜਿਹੜੀ ਇੱਥੇ ਜਤੀ ਅੱਗ ਲੱਗੀ ਗਈ ਹੈ ਅ ਇਸ ਵਾਰ ਇਹ ਤਾਂ ਜਿਹੜਾ ਹੈਗਾ ਵੀ ਦੇਖੋ ਜਿਹੜੀ ਹੈਗੀ ਹੈ ਵੀ ਅੱਗ ਜੰਗਲ ਦੇ ਵਿੱਚ ਜਿਹੜੀ ਆਈ ਹੈ ਤਕਰੀਬਨ 7-8 ਕਿਲੇ ਪਛੇ ਰੱਟਮੀ ਜਿਹੜੀ ਹੈਗਾ ਉੱਥੋਂ ਜਿਹੜੀ ਹੈਗੀ ਹੈ ਸ਼ੁਰੂ ਹੋਈ ਸੀ ਕਿਸੇ ਕਿਸਾਨ ਵੱਲੋਂ ਰਾਈ ਗਈ ਸੀ ਤੇ ਉਹ ਅੱਗ ਉਹਨਾਂ ਤੋਂ ਨਾ ਸਾਹਮਦੇ ਤੇ ਹਵਾ ਦੀ ਜ਼ਿਆਦਾ ਰੁੱਖ ਕਾਰਨ ਜਿਹੜੀ ਉਹ ਬਾਕੀ ਖੇਤਾਂ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਵੀ ਆਉਂਦੀ ਤੇ ਕੁਛ ਇੱਥੇ ਕਿ ਮੇਰੇ ਖੇਤਾਂ ਕੁਲੀਆਂ ਹੈਗੀਆਂ ਤੇ ਕੋਈ ਰਹਿੰਦੇ ਸੀ ਜੰਗਲ ਦੇ ਨਾਲ ਬੰਦੇ ਉਹਨਾਂ ਦੀਆਂ ਕੁਲੀਆਂ ਨੂੰ ਸਾੜਦੀ ਜੰਗਲ ਦੇ ਵਿੱਚ ਜਿਹੜੀ ਆ ਕੇ ਅੱਗੇ ਲੱਗੀ ਹੈ ਜੰਗਲ ਦੇ ਵਿੱਚ ਜਿਹੜੀ ਕ੍ਰੋਸ ਹੁੰਦੀ ਵੀ ਇੰਨੀ ਜਾਨੀ ਹਵਾ ਤੇਜ਼ ਸੀ ਗਰਾਊਂਡ ਫਾਇਰ ਸੀ ਇਹ ਵੈਸੇ ਤੇ ਉਹ ਗਰਾਊਂਡ ਫਾਇਰ ਇਹ ਹੁੰਦੀ ਆ ਵੀ ਜ਼ਮੀਨ ਦੇ ਨਾਲ ਲੱਗਦੀ ਤਕਰੀਬਨ ਜਾਂਦੀ ਹੈ ਤੇ ਇਹ ਹਵਾ ਤੇਜ਼ ਹੋਣ ਕਰਕੇ ਜਿਹੜੀ ਬੜੀ ਸਪੀਡ ਨਾਲ ਜਿਹੜੀ ਹੈਗੀ ਆ ਜੰਗਲ ਤੋਂ ਪਾਰ ਵੀ ਜਾਨੀ ਨਿਕਲ ਕੇ ਲੋਕਾਂ ਦੇ ਖੇਤਾਂ ਜਾ ਬੜੀ ਅਭੀ ਕਿੰਨੇ ਇੱਥੇ ਕਿੱਲੇ ਮੱਚ ਗਏ ਕਿੰਨੇ ਦਰਖਤ ਮੱਚ ਗਏ ਨੇ ਇਹਨਾਂ ਦਾ ਜਿਹੜਾ ਹੈਗਾ ਅਜੇ ਥੋੜਾ ਜਿਹਾ ਅਨੁਮਾਨ ਲਾਇਆ ਜਾ ਰਿਹਾ ਕਿਉਂਕਿ ਅਜੇ ਤੱਕ ਕੱਲ ਜਿਹੜੀ ਇਹ ਅੱਗ ਲੱਗੀ ਸੀਗੀ ਅੱਗ ਲੱਗਣ ਕਰਕੇ ਜਿਹੜਾ ਹੈਗਾ ਪਹਿਲਾਂ ਤਾਂ ਅੱਗ ਤੇ ਹੀ ਕਾਬੂ ਜਿਹੜਾ ਪਾਇਆ ਗਿਆ ਕਿਉਂਕਿ ਇੰਨੀ ਅੱਗ ਸੀਗੀ ਸਾਨੂੰ ਜਿਹੜੀਆਂ ਹੈਗੇ 4 ਫਾਇਰ ਬ੍ਰਿਗੇਡ ਗੱਡੀਆਂ ਤੇ ਸਾਡੇ ਆਪਣੇ ਟੈਂਕਰ ਤੇ ਜਿਹੜਾ ਹੈਗਾ ਸਾਡੇ ਮਜ਼ਦੂਰ ਸਾਡੇ ਜਿਹੜੇ ਲੋਕਲ ਕਿਸਾਨ ਵੀਰ ਜਿਹੜੇ ਆ ਉਹ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਉਹਨਾਂ ਦੀ ਮਦਦ ਨਾਲ ਅਸੀਂ ਹਜੇ ਰਾਤ 10 ਵਜੇ ਤੱਕ ਤਕਰੀਬਨ 9-10 ਵਜੇ ਤੱਕ ਕਹਿੰਦੇ ਨੇ ਫਿਰ ਉਹ ਉਹਦੇ ਸੂਤਰਾਂ ਅਨੁਸਾਰ ਪਤਾ ਲੱਗਿਆ ਇੱਥੇ ਕਈ ਜਾਨਵਰ ਬਚੇਗੇ ਨੇ। ਐ ਇਸ ਤੀ ਜਿਹੜੀ ਹੈਗੀ ਆ ਇੱਕ ਬਖਰੀ ਤੌਰ ਤੇ ਜਿਹੜੀ ਹੈਗੀ ਆ ਬਲਾਕ ਅਸਰ ਕੁਲਵੰਦਰ ਸਿੰਘ ਤੇ ਨਾਲ ਉਹਨਾਂ ਦੇ ਫੋਰੈਸਟ ਗਾਰਡ ਜਿਹੜੀ ਇੱਕ ਟੀਮ ਬਣਾਈ ਗਈ ਹੈ ਮੇਰੇ ਵੱਲੋਂ। ਜਿਨ੍ਹਾਂ ਦਾ ਜਿਹੜਾ ਹੈਗਾ ਜਿਵੇਂ ਕੋਈ ਸਾਰੇ ਜੰਗਲ ਦੀ ਵਿਜਿਟ ਜਿਹੜੀ ਕਰ ਰਹੇ ਨੇ ਇਹਦੇ ਵਿੱਚ ਅਸੀਂ ਦੇਖਾਂਗੇ ਵੱਖਰੇ ਵੱਖਰੇ ਤੌਰ ਤੇ ਜਿਹੜਾ ਹੈਗਾ ਦਰਖਤ ਜਿਹੜੇ ਆ ਕਿ ਗਰਾਊਂਡ ਫਰੌਗ ਕਰਕੇ ਤਕਰੀਬਨ ਗਰਾਊਂਡ ਤੇ ਹੀ ਅੱਗੇ ਰਹੀ ਹੈ ਜ਼ਿਆਦਾ ਇਹ। ਤੇ ਇਹਦੇ ਨਾਲ ਜਿਹੜਾ ਹੈਗਾ ਵੀ ਕੋਈ ਨੁਕਸਾਨ ਦਰਖਤਾਂ ਦਾ ਨੁਕਸਾਨ ਹੋਇਆ ਜਾਂ ਕੋਈ ਕਿਸ ਤਰ੍ਹਾਂ ਦਾ ਹੋਇਆ ਹੋਰ ਉਹ ਜਿਹੜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋਇਆ ਤੇ ਜਿਹੜੀ ਅੱਗ ਆਈਗੀ ਤੇ ਕਿੱਧਰੋਂ ਆਈਗੀ ਤੇ ਕਿਹੜੇ ਕਿਸਾਨ ਤੋਂ ਅੱਗ ਲੱਈਗੀ ਤੇ ਉਹ ਤੇ ਕਿਸਾਨ ਕੀ ਕਰਵੇ ਕੀਤੀ ਜਾਊਗੀ ਇਹ ਸਾਡੇ ਜਿਹੜਾ ਹੈਗਾ ਦਰਿਆ ਸਤਲੁਜ ਵਾਲੀ ਸਾਈਡ ਦੇ ਉੱਤੋਂ ਜਿਹੜਾ ਹੈਗਾ ਪੰਪਤ ਕਿਲੇ ਦੇ ਪਿੱਛੋਂ ਤਕਰੀਬਨ ਉੱਥੇ ਜਿਹੜੀ ਹੈਗੀ ਆ ਅੱਗ ਜਿਹੜੀ ਆਈ ਆ ਉਧਰੋਂ ਬਾਕੀ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਇੱਕ ਖੇ ਤੌਰ ਤੇ ਉਹਦੀ ਵੀ ਤਫਰੀਸ਼ ਕਰ ਰਹੇ ਹਾਂ ਵੀ ਜਿਹੜਾ ਉਹ ਕਿਸਾਨ ਹੈਗਾ ਜਿਹੜਾ ਹੈਗਾ ਉਹ ਕਿਸਾਨ ਵੱਲੋਂ ਅੱਗ ਲਾਈ ਗਈ ਹੈ ਜਾਂ ਕਿਹਨਾ ਕਾਰਨ ਕਰਕੇ ਅੱਗ ਲੱਗੀ ਹੈ ਤੇ ਜੇਕਰ ਉੱਥੇ ਬੰਦਾ ਕੋਈ ਦੋਸ਼ੀ ਲੱਭਦਾ ਤੇ ਉਹ ਤੇ ਜਿਹੜੀ ਇਹ ਕਾਰਵਾਈ ਕੀਤੀ ਜਾਊਗੀ ਤੇ ਕਿਸਾਨਾਂ ਕੀ ਅਪੀਲ ਕਰਨੀ ਚਾਹੁੰਦੇ ਹੋ ਹਾਂ ਮੈਂ ਜਿਹੜਾ ਹੈਗਾ ਕਿਸਾਨਾਂ ਨੂੰ ਹੱਥ ਜੋੜ ਕੇ ਜਿਹੜਾ ਅਪੀਲ ਕਰਨੀ ਚਾਹੁੰਦਾ ਤੁਸੀਂ ਜਿਹੜਾ ਹੈਗਾ ਇੱਕ ਕਰੋਨੇ ਦਾ ਸਮਾਂ ਦੇਖਿਆ ਹੈਗਾ ਕਿੰਨਾ ਭੈੜਾ ਆਪਣਾ ਸਮਾਂ ਸੀ ਉਹ ਜਿਹੜਾ ਅਸੀਂ ਉਸ ਟਾਈਮ ਪ੍ਰਮਾਤਮਾ ਕੇ ਅਰਦਾਸਾਂ ਕਰਦੇ ਹੁੰਦੇ ਸੀਗੇ ਵੇ ਅਸੀਂ ਦਰਖਤ ਬਾਤ ਤੋਂ ਬਾਤ ਲਾਵਾਂਗੇ ਅਸੀਂ ਜਿਹੜਾ ਹੈਗਾ ਨਾ ਬੂਟਿਆਂ ਨੂੰ ਪਾਲਾਂਗੇ ਆਕਸੀਜਨ ਵੱਧ ਤੋਂ ਵੱਧ ਜਿਹੜੀ ਅਸੀਂ ਪੈਦਾ ਕਰਾਂਗੇ ਪਰ ਆਹ ਹਾਲ ਜਿਹੜਾ ਹੈਗਾ ਤੁਸੀਂ ਮੰਡ ਚੋਂਤੇ ਅੱਜ ਦੇਖ ਲਓ ਆ ਕੇ ਇੱਕ ਜ਼ਿੰਮੇਵਾਰ ਵੱਲੋਂ ਜੇ ਉਹਨੇ ਮੈਨੂੰ ਲਾਈ ਗਈ ਹੈਗਾ ਤੇ ਉਹ ਅੱਗ ਉਹਦੀ ਆਪਣੀ ਕੰਟਰੋਲ ਨਾ ਹੁੰਦੀ ਉਹ ਤੇ ਬਾਕੀ ਲੋਕਾਂ ਦੀਆਂ ਜਿਹੜੀਆਂ ਅੱਗਾਂ ਫਿਰ ਕੇ ਕੋਪਾ ਆ ਗਰੀਬਾਂ ਦੀਆਂ ਕੋਲੀਆਂ ਮਸਾਂ ਜਾਨ ਉਹਨਾਂ ਨੇ ਬਚਾਈ ਹੈ ਪਤਾ ਨਹੀਂ ਕਿਵੇਂ ਬਚਾਈ ਹੈ ਔਰ ਜੰਗਲ ਦੇ ਵਿੱਚ ਹੀ ਜਾਂਦੇ ਆ ਕੋਈ ਕੀੜੇ ਮਕੌੜੇ ਕੋਈ ਜਿਹੜੇ ਚੀਜ਼ਾਂ ਨਹੀਂ ਜਾਣ ਵਾਲੀਆਂ ਹੁੰਦੀਆਂ ਕਈ ਪਰ ਉਹ ਸਾਰੀਆਂ ਕਿੰਨੀਆਂ ਜਾਣਾਂ ਉਹਨਾਂ ਵਿੱਚ ਵੀ ਗਿੰਜਾਂ ਹੋਣੀਆਂ ਬਾਕੀ ਜਿਹੜੀ ਹੈਗੀ ਆ ਜੇਕਰ ਕੋਈ ਜਾਨਵਰ ਮੱਚੇ ਆ ਜਾਂ ਕੋਈ ਕਿਸੇ ਤਰ੍ਹਾਂ ਸੇਕ ਨਾਲ ਉਹ ਹੋਏ ਨੇ ਅੱਜ ਉਹਨਾਂ ਦੀ ਅਸੀਂ ਕਰ ਰਹੇ ਆ ਪਰ ਕਿੰਨੀਆਂ ਜਾਨਾਂ ਆਪਾਂ ਕਹੀਏ ਵੀ ਕਿੰਨੀਆਂ ਜਾਨਾਂ ਆਪਾਂ ਇੱਕ ਇਸ ਛੋਟੇ ਜਿਹੇ ਉਹਦੇ ਨਾਲ ਐਕਸੀਡੈਂਟ ਨਾਲ ਜਿਹੜੀਆਂ ਹੈਗੀਆਂ ਕਰ ਦਿੱਤੀਆਂ ਔਰ ਜੰਗਲ ਜਿਹੜਾ ਹੈਗਾ ਕਿੰਨਾ ਹਰਾ ਭਰਾ ਜੰਗਲ ਕਿਉਂਕਿ ਇੱਕ ਤਾਂ ਗਰਮੀ ਵੀ ਬਹੁਤ ਹੈ ਗਰਮੀ ਦਾ ਟੈਂਪਰੇਚਰ ਤਕਰੀਬਨ 40-45 ਹੈ ਅੱਜ ਤਾਂ ਅੱਜਕੱਲ ਦੇ ਵਿੱਚ ਜਿਹੜਾ ਹੈਗਾ ਇਹ ਜ਼ਿੰਮੇਦਾਰਾਂ ਬੰਰੀਆ ਨੂੰ ਬੇਨਤੀ ਆ ਵੀ ਉਹ ਅਵਰ ਤਵੀਆਂ ਨਾਲ ਜਾਂ ਕਿਸੇ ਕਿਸੇ ਤਰੀਕੇ ਇਹਨਾਂ ਨੂੰ ਬਾਵਣ बाकी ਜਿਹੜਾ ਇਹਨੂੰ ਖੇਤ ਵਿੱਚ ਮਿਕਸ ਕਰਨਾ ਕਿਉਂਕਿ ਕਣਕ ਦਾ ਜਿਹੜਾ ਹੈਗਾ ਜਿਆਦਾ ਇਹਦਾ ਕੋਈ ਨੁਕਸਾਨ ਨਹੀਂ ਹੁੰਦਾ ਇਹਨੂੰ ਜਿਹੜਾ ਅੱਗ ਨਾਲੋਂ ਮੈਂ ਇਹੀ اپیل ਕਰਾਂਗਾ ਕਿਉਂਕਿ ਜੇ ਅੱਗਾ ਲਾਉਂਦੇ ਨੇ ਤੇ ਉਹਨਾਂ ਨਾਲ ਇਹ ਨੁਕਸਾਨ ਹੁੰਦਾ ਤੇ ਜਿਹੜਾ ਹੈਗਾ ਇੰਨਾ ਇੰਨੀ ਗ੍ਰੀਨਰੀ ਔਰ ਇੰਨਾ ਜਿਹੜਾ ਹੈਗਾ ਨੁਕਸਾਨ ਜੇ ਹੁੰਦਾ ਉਹ ਵੀ ਆਪਣਾ ਉਹ ਵੀ ਆਪਣੀਆਂ 84 ਲੱਖ ਜੂਨਾ ਦੇ ਵਿੱਚੋਂ ਇਹ ਕਿ ਜੂਨਾ ਨੇ ਜਿਨ੍ਹਾਂ ਨੂੰ ਜਾਨੂੰ ਬਚਾਉਣਾ ਚਾਹੀਦਾ ਪਰ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ ਇਹ ਬਹੁਤ ਵੱਡਾ ਪਾਪ ਆ ਇਸ ਕਰਕੇ ਮੇਰੇ ਕਿਸਾਨ ਵੀਰੋ ਤੁਸੀਂ ਜਿਹੜਾ ਹੈਗਾ ਇਹ ਅਗਨਾ ਲਾਓ ਇਹਨੂੰ ਜਿਹੜਾ ਹੈਗਾ ਜਿੱਥੇ ਵੀ ਹੈ ਬਾਹਰ ਕੇ ਜਿਵੇਂ ਬਰਜ਼ਦਰੇ ਸਾਧ ਨੇ ਹੁਣ ਦਾ ਸਰਕਾਰ ਵੱਲੋਂ ਦਿੱਤੇ ਗਏ ਤੇ ਇਹਨਾਂ ਨੂੰ ਜਿਹੜਾ ਹੈਗਾ ਤੁਸੀਂ ਆਪਣੇ ਖੇਤਾਂ ਦੇ ਵਿੱਚ ਮਿਕਸ ਕਰੋ ਇੰਨੀ ਬੇਨਤੀ ਮੈਂ ਕਰਾਂਗਾ ਕੁਝ ਪਤਾ ਲੱਗਿਆ ਇੱਥੇ ਸਰਕਾਰ ਵੱਲੋਂ ਕੋਈ ਤੁਹਾਡੇ ਕੋਲ ਕੋਈ ਬੁਤਾ ਹੈ ਨਹੀਂਗਾ ਕਿ ਕੋਈ ਟੈਂਕਰ ਵਗੈਰਾ ਪਾਣੀ ਦਾ ਨਾਰਮਲ ਟੈਂਕਰ ਹੈ ਤੇ ਵੀ ਤੁਹਾਡੇ ਕੋਲ ਜੋ ਕਿ ਹੱਤ ਨਾਲ ਵਜਾਈ ਜਾਂਦੇ ਆ ਤਾਂ ਸਰਕਾਰ ਨੂੰ ਕੀ ਪੀਲ ਕਰਨੀ ਚਾਹੁੰਦੇ ਹੋ ਹਾਂ ਸਰਕਾਰ ਵੱਲੋਂ ਜਿਹੜਾ ਦੇਖੋ ਸਾਡੇ ਮਹਿਕਮੇ ਵੱਲੋਂ ਜਿਹੜਾ ਹੈਗਾ ਇਹ ਅਪਰਾਲੇ ਕੀਤੇ ਜਾਂਦੇ ਆ ਅਪਰਾਲੇ ਹੁੰਦੇ ਆ ਵੀ ਕੁਝ ਫੈਰ ਲੈਣਾ ਹੁੰਦੀਆਂ ਤੁਸੀਂ ਵਿੱਚ ਜੰਗਲ ਦੇ ਵਿੱਚ ਫਾਇਰ ਲਾਈਨਾਂ ਦੇਖੋਗੇ ਸਾਰੀਆਂ ਸਾਡੀਆਂ ਜਿਹੜੀਆਂ ਬਾਈਆਂ ਹੋਈਆਂ ਸੀਗੀਆਂ ਪਰ ਜਿਹੜੀ ਹੈਗੀ ਆ ਉਹ ਤੋਂ ਵਗੈਰਾ ਸਾਡਾ ਟੈਂਕਰ, ਟਰੈਕਟਰ ਤੇ ਨਾਲ ਸਾਡੇ ਕੋਲ ਇੱਕ ਸਪਰੇਅ ਪੰਪ ਵੀ ਨੇ ਜਿਨ੍ਹਾਂ ਦੇ ਸਹਾਇਤਾ ਨਾਲ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਅ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਪਰ ਅੱਗ ਜ਼ਿਆਦਾ ਹੋਣ ਕਰਕੇ ਸਾਨੂੰ ਨਾਲ ਜਿਹੜੀਆਂ ਫਾਇਰ ਬਗੇੜਾਂ ਜਿਹੜੀਆਂ ਹੈਗੀਆਂ ਮੰਗਾਉਣੀਆਂ ਪਈਆਂ ਤੇ ਬੇਨਤੀ ਤਾਂ ਇਹੀ ਹੈ ਕਿ ਆ ਵੀ ਜਿਹੜਾ ਇਹ ਜੰਗਲ ਨੇ ਇਹ ਜੰਗਲਾਂ ਦੇ ਵਿੱਚ ਮੈਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਵੀ ਨੇੜੇ ਤੇੜੇ ਕਿਤੇ ਕੋਈ ਫਾਇਰ ਬਰਗੇਡ ਦੀ ਜੇ ਗੱਡੀ ਕਰੇ ਖੜੀ ਹੋਵੇ ਨੇੜੇ ਆ ਉਤੋਂ ਜਿਹੜੀ ਹੈਗੀ ਕਾਬੂ ਅੱਗ ਤੇ ਕਾਬੂ ਜਲਦੀ ਪਾਇਆ ਜਾ ਸਕਦਾ ਤੇ ਜ਼ਰੂਰ ਚਾਹੀਦਾ ਕਿਉਂਕਿ ਅੱਜ ਕੱਲ੍ਹ ਦੇਖਦੇ ਆਂ ਕਈ ਜਗ੍ਹਾ ਦੇ ਉੱਤੇ ਐਜੀਆਂ ਐਸੀ ਐਕਸੀਡੈਂਟ ਹੋ ਚੁੱਕੇ ਨੇ ਅੱਗਾਂ ਵਾਲੇ ਤੇ ਗਰਮੀ ਵੀ ਆ ਚਲੋ ਤੇ ਕਿਸਾਨਾਂ ਵੱਲੋਂ ਵੀ ਜਿਹੜਾ ਹੈਗਾ ਇਹ ਚੀਜ਼ ਦਾ ਕੀਤਾ ਜਾ ਰਿਹਾ ਤੇ ਪਰ ਇਹਦੇ ਇਹਦੇ ਦੀ ਸਾਦਤ ਹੈ ਇਹੀ ਆ ਵੀ ਆਪਣਾ ਫਾਇਰ ਬਰਗੇਡ ਦਾ ਇੰਤਜ਼ਾਮ ਹੋਵੇ ਜਾਂ ਪਾਣੀ ਦਾ ਮੌਕੇ ਤੇ ਇੰਤਜ਼ਾਮ ਹੋਣਾ ਚਾਹੀਦਾ ਜਿਹੜਾ ਕਿ ਇਹਨੂੰ ਅੱਗ ਨੂੰ ਜਿਹੜਾ ਹੈਗਾ ਮੌਕੇ ਤੇ ਜਿਹੜਾ ਕਾਬੂ ਪਾਇਆ ਜਾ ਸਕੇ ਤੇ ਇਹੀ ਇੱਕ ਹੈਗਾ ਕਿਉਂਕਿ ਅਸੀਂ ਦੇਖਿਆ ਇੱਕ ਅ ਜਿਹੜਾ ਇੱਕ ਕੁੱਪਾ ਸੜਿਆ ਹੈਗਾ ਕੁੱਪਾ ਤਕਰੀਬਨ ਕਾਫੀ ਦੂਰ ਤੱਕ ਅੱਗ ਆਈ ਸੀ ਉਹ ਤੋਂ ਅੱਗ ਦਾ ਇੱਕ ਬਰੋਲਾ ਜਿਹਾ ਬਣ ਕੇ ਕੁੱਪ ਦੇ ਉੱਤੇ ਝੱਟ ਗਿਆ ਤੇ ਉਹ ਕੁੱਪ ਸਾਰਾ ਸੜ ਗਿਆ ਕਿਉਂਕਿ ਉਹਦੇ ਵਿੱਚ ਆ ਵੀ ਇਹ ਹਵਾ ਤੇਜ਼ ਦਾ ਕਾਰਨ ਤੇ ਹਵਾ ਤੇਜ਼ ਦੇ ਵਿੱਚ ਅੱਗ ਦੇ ਕਰਦੇ ਇਹਦਾ ਬਰ ਬਰੋਲਾ ਜਿਹੜਾ ਹੈਗਾ ਉੱਠ ਕੇ ਚਿੰਗਾਰੀ ਉੱਠਦੀ ਹੈ ਤੇ ਉਹ ਜਿਹੜੀ ਲੱਗ ਜਾਂਦੀ ਹੈ ਜਿਹਨਾਂ ਨੂੰ ਨੁਕਸਾਨ ਹੁੰਦਾ ਹੈ ਤੇ ਬਾਕੀ ਜਿਹੜਾਗਾ ਫਾਇਰ ਬ੍ਰਿਗੇਡ ਦੀ ਜਿਹੜੀ ਹੈਗੀਆਂ ਕਿਉਂਕਿ ਇੱਥੋਂ ਆਉਣ ਨੂੰ ਸਮਾਂ ਥੋੜਾ ਜਿਹਾ ਲੱਗ ਜਾਂਦਾ ਹੈ तकरीबन ਘੰਟਾ ਜਿਹੜਾ ਸ਼ਹਿਰ ਤੋਂ ਲਾ ਲਈਏ ਮਾਛੂੜਾ ਤੋਂ ਲਾ ਲਈਏ ਹੋਰ ਵਾਲੀਏ ਉਹ ਚੀਜ਼ਾਂ ਨਾਲ ਵੀ ਜਰੂਰੀ ਚਾਹੀਦੀ ਹੈ ਜੀ ਹਾਂ ਇਹ ਵਿਭਾਗ ਦੀ ਆਪਣੀ ਜਿਹੜੀ ਹੈਗੀ ਆ ਜਿੱਥੇ ਜੰਗਲ ਨੇ ਉਥੇ ਫਾਇਰ ਬ੍ਰਿਗੇਡ ਆਉਣੀ ਚਾਹੀਦੀ ਹੈ ਪਿਛਲੇ ਤੋਂ ਪਿਛਲੇ ਸਾਲ ਕਿਹਾ ਗਿਆ ਸੀਗਾ ਸਰਕਾਰ ਵੱਲੋਂ ਆਪਣੇ ਥੋੜੇ ਜਿਹੇ ਜਬਤ ਸਰਵ ਲੋਕੀ ਇੱਥੇ ਸਾਡੇ ਵੱਲੋਂ ਅੰਦਰੂ ਬੋਰ ਕੀਤੇ ਗਏ ਕਿ ਅੰਦਰ ਬੋਰ ਕੋਈ ਨਹੀਂਗਾ ਬਿਲਕੁਲ ਜੀ ਅੰਦਰ ਬੋਰ ਕੀਤੇ ਨੇ ਜਿਹੜੇ ਹੁਣ ਜ਼ਮੀਨ ਦੇ ਵਿੱਚ ਜਿੱਥੇ ਉਥੇ ਬੂਟੇ ਲੱ ਕਿ ਜਿਹੜਾ ਹੈਗਾ ਤੇਰੀ ਪਾਣੀ ਦਾ ਬੋਰ ਚੱਲ ਨਹੀਂ ਸਕਦਾ ਉਹ ਇੱਥੇ ਦਾ ਪਾਣੀ ਦੇਣ ਵਾਲੇ ਜਿਹੜੇ ਹੈਗੇ ਆ ਬੋਰ ਸਾਡੇ ਕੀਤੇ ਨੇ ਵੱਖਰੇ ਵੱਖਰੇ ਪਲੰਟ ਚ ਨਾਲ ਦੇ ਵਿੱਚ ਉਹ ਜਿਹੜੇ ਬੋਰ ਚਲਾ ਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਕਿ ਅਸੀਂ ਉੱਥੇ ਪਾਣੀ ਲਾ ਰਹੇ ਹਾਂ ਬੂਟੇ ਦੁਆਰਾ ਵੀ ਜਿਹੜਾ ਹੈਗਾ ਉਹ ਬੂਟੇ ਦੁਆਰਾ ਫਟਾਰਾ ਅੱਜ ਚੱਲ ਜਾਏ ਜਾਂ ਜਿਹੜਾ ਸਹੀ ਹੈਗਾ ਧਰਤੀ ਦਾ ਹਾਂਜੀ ਕੀ ਨਾਮ ਜੀ ਹਾਂਜੀ ਮੇਰਾ ਨਾਮ ਹੈਗਾ ਜਸਵੀਰ ਸਿੰਘ ਜਸਵੀਰ ਸਿੰਘ ਜੀ ਜਿਹੜੀ ਅੱਗ ਲੱਗੀ ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਅੱਗ ਸਰ ਕੱਲ 19 ਤਰੀਕ ਦਾ ਕੋਈ ਦੁਪਹਿਰ ਦੇ 3 ਵਜੇ ਦਾ ਇਹ ਇਨਸੀਡੈਂਟ ਹੈਗਾ ਵਾ ਜੀ ਜੋ ਸਾਨੂੰ ਸੂਚਨਾ ਮਿਲੀ ਆ ਅਸੀਂ ਅੱਗਾਂ ਦੀ ਅੱਜ ਕੱਲ ਡਿਊਟੀ ਕਰਕੇ ਸਾਡੀ 24 ਆਵਰ ਡਿਊਟੀ ਚੱਲਦੀ ਆ ਨਿਗਰਾਨੀ ਰੱਖਣੀ ਪੈਂਦੀ ਆ ਅਸੀਂ ਹਾਜ਼ਰੀ ਸੀ ਪਰ ਅਸੀਂ ਮੱਦੇਵੜੇ ਆਪਣੇ ਹੈੱਡਕ quart ਤੇ ਸੀਗੇ ਤੇ ਜਦੋਂ ਇਧਰ ਨਿਊਜ਼ ਆ ਗਈ ਵੀ ਅੱਗ ਲੱਗੀ ਆ ਹਵਾ ਕਾਫੀ ਤੇਜ਼ ਸੀ ਅੱਜ ਮੈਂ ਕਿ ਤੁਸੀਂ ਦੇਖ ਸਕਦੇ ਹੋ ਆਹ ਪੁਆਇੰਟ ਤੋਂ ਇਹ ਅੱਗ ਇੰਟਰ ਕਰੀ ਆ ਤੇ ਕਾਫੀ ਬੇਕਾਬੂ ਰਹੀ ਆ ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸਾਡੇ ਇਨ ਟੱਚ ਰਹਿੰਦੇ ਆ ਅੱਜ ਕੱਲ ਅਸੀਂ ਉਹਨਾਂ ਨਾਲ ਰਾਬਤਾ ਪਹਿਲਾਂ ਹੀ ਰੱਖਦੇ ਆਂ ਜੀ ਤੇ ਕੋਈ 4 ਤੋਂ 5 ਗੱਡੀਆਂ ਅਲੱਗ-ਅਲੱਗ ਸਟੇਸ਼ਨਾਂ ਤੋਂ ਜਿਉਨੇਵਾਲ ਤੋਂ ਸਮਰਾਲੇ ਤੋਂ ਖਵਾੜੇ ਤੋਂ ਤੇ ਤਿੰਨ ਗੱਡੀਆਂ ਲੁਧਿਆਣੇ ਤੋਂ ਮੌਕੇ ਤੇ ਆ ਗਈਆਂ ਚਲੋ ਘੰਟਾ ਖੰਡਾ ਲੱਗੇ ਜਾਂਦਾ ਪਰ ਇਹਨਾਂ ਨੂੰ ਕਾਬੂ ਪਾਉਂਦੇ ਸਾਡੇ ਆਪ ਦੇ ਵੀ ਕੁਝ ਹੈਗੇ ਸੋਰਸ ਪਾਣੀ ਦਾ ਟੈਂਕਰ ਵਗੈਰਾ ਤੇ ਬਾਕੀ ਲੀਵਰ ਸਾਡੇ ਕੋਲੇ ਮਿਲੂਦੀ ਜਾਂਦੀ ਆ ਕੱਲ ਸੰਡੇ ਸੀ ਪਰ ਫੇਰ ਵੀ ਇਹੋ ਜਿਹੇ ਸਮੇਂ 'ਚ ਸਾਡੇ ਲੀਵਰ ਫੈਕਟਰ ਹੋ ਜਾਂਦੀ ਆ ਜੀ ਤੇ ਕੋਸ਼ਿਸ਼ ਕੀਤੀ ਹੈ ਤੇ ਕਾਬੂ ਪਾ ਲਿਆ ਸੀਗਾ ਤੇ ਕਾਫੀ ਏਰੀਆ ਚਾ ਰਿਹਾ ਗਿਆ ਪਰ ਫਿਰ ਵੀ ਨੁਕਸਾਨ ਤਾਂ ਹੁੰਦਾ ਹੀ ਹੈ ਤੇ ਆਪਣੇ ਕਿੰਨੇ ਕਿੱਲੇ ਮਚ ਗਏ ਤੇ ਕਿੰਨੇ ਕ ਅੱਗ ਪਹੁੰਚੀ ਗਈ ਹੈ ਤੇ ਕੱਲ ਮੌਕੇ ਤੇ ਤਾਂ ਸ਼ਾਮ ਤੱਕ ਸਾਨੂੰ ਬੰਦੇ ਭਜਾਉਂਦੇ ਆਈਡੀਆ ਲੱਗ ਰਿਹਾ ਸੀ ਮੋਟਾ-ਮੋਟਾ ਕਿਉਂਕਿ ਅਸੀਂ ਕੰਪਾਰਟਮੈਂਟ ਸਾਡੇ ਵੰਡੇ ਹੁੰਦੇ ਆ ਸਾਨੂੰ ਆਈਡੀਆ ਹੁੰਦਾ ਕਿੰਨੇ ਕ ਕਮਾਰਟਮੈਂਟ ਦਾ ਸਾਡਾ ਏਰੀਆ ਹੁੰਦਾ ਵਾ 30 ਤੋਂ 40 ਕਿੱਲੇ ਦਾ ਸਾਨੂੰ ਇਹ ਹੈਗਾ ਵਾ ਖਾਸਾ ਪੰਜ ਚਾਰ ਕਿੱਲੇ ਉੱਪਰ ਥੱਲੇ ਹੋ ਸਕਦੇ ਆ ਹੁਣ ਦੇ ਲਈ ਸਾਡਾ ਬੜੀ ਬਰੀਕੀ ਨਾਲ ਹੁਣ ਚੱਲ ਰਿਹਾ ਵਾ 32 ਘੰਟੇ ਜੋ ਵੀ ਸਾਡਾ ਲੋਸ ਹੈ ਨਕਸਾਨ ਪਲਾਂਟੇਸ਼ਨ ਜਾਂ ਕੁਝ ਵੀ ਲੱਕੜ ਵਗੈਰਾ ਦਾ ਹੋਇਆ ਪਾ ਦੋਦੀ ਬਕਾਇਦਾ ਡਿਟੇਲ ਇਕੱਠੀ ਕਰਕੇ ਅਸੀਂ ਗਵਰਨਮੈਂਟ ਨੂੰ ਪਤਾ ਸਮਿਟ ਕਰਾਵਾ ਦੇ। ਕੁਝ ਸੂਤਰਾਂ ਤੋਂ ਪਤਾ ਲੱਗਿਆ ਕਿ ਜਾਨਵਾਰ ਵੀ ਕਾਫੀ ਮੱਚੇ ਗਏ ਨੇ। ਅ ਸਾਡਾ ਨਹੀਂ ਕਾਫੀ ਤਾਂ ਨਹੀਂ ਕਹਿ ਸਕਦੇ। ਤੁਸੀਂ ਸਾਡੇ ਨਾਲ ਵਿਜ਼ਿਟ ਕਰ ਸਕਦੇ ਹੋ। ਇਹ ਗਰਾਊਂਡ ਫਾਇਰ ਸੀਗੀ। ਇੱਥੇ ਵੀ ਜਾਨਵਰ ਤਾਂ ਖੁੱਲੇ ਜਾਨਵਰ ਹੁੰਦੇ ਆ ਇਹ। ਇਹਨਾਂ ਨੂੰ ਤਾਂ ਇਨਸਾਨ ਤੋਂ ਪਹਿਲਾਂ ਵੀ ਭਣਕ ਲੱਗ ਜਾਂਦੀ ਆ। ਜਾਨਵਰ ਸੀਗੇ ਕਾਫੀ ਤੇ ਕਾਫੀ ਨਿਕਲੇ ਆ ਮਤਲਬ ਖੇਤਾਂ ਦੇ ਵਿੱਚ ਬਾਹਰ ਆਪਣੀ ਜਾਨ ਬਚਾਉਣ ਲਈ। ਤੇ ਇੱਕ ਸਾੰਬਰ ਦੀ ਡੈੱਡ ਬੋਡੀ ਪਈ ਸੀ। ਪਰ ਉਹ ਲੱਗਦਾ ਸੀ ਜਿਵੇਂ ਪਹਿਲਾਂ ਦੀ ਡੈਥ ਹੋਈ ਹੋਵੇ ਜਾਂ ਕੋਈ ਕਾਰਨ ਹੈ ਇਦਾਂ ਦੇ ਸੀ ਪਰ ਅੱਗ ਨਾਲ ਝੁਲਸਿਆ ਸੀਗਾ ਉਹ ਤੇ ਇੱਕ ਨਜ਼ਰ ਆਇਆ ਨਹੀਂ ਉਸ ਜਨਮਨ ਚੱਕ ਕੇ ਤੁਸੀਂ ਕੀਤਾ ਨਹੀਂ ਕੋਈ ਵੈਰੀਫਾਈ ਕੁਝ ਕਰਿਆ ਜੀ ਉਹ ਸਾਡੇ ਇਹਦੇ ਲਈ ਜੰਗਲੀ ਜੀਵ ਦਾ ਸੱਲ ਹੈਗਾ ਵਾ ਲੱਗ ਤੋਂ ਲੋਰ ਤੋਂ ਉਹਨਾਂ ਦੀ ਚੜੀ ਦੇ ਵਿੱਚ ਉਹਨਾਂ ਨੂੰ ਜਦੀ ਸੂਚਿਤ ਕਰਤਾ ਸੀਗਾ ਤੇ ਉਸ ਵਕੋਂ ਫਿਰ ਉਹ ਤੁਸੀਂ ਰੇਂਜਰਸ ਤੋਂ ਕਿਵੇਂ ਨਹੀਂ ਮੈਂ ਜੀ ਫੋਰੈਸਟ ਗਾਰਡ ਹਾਂ ਮੈਂ ਲੋਕਲ ਇੰਚਾਰਜ ਹਾਂ ਮਤਲਬ ਇਸ ਪੀਟ ਇਲਾਕੇ ਦਾ ਠੀਕ ਹੈ ਤੇ ਜੇ ਜਿਨਾਂ ਤੋਂ ਕਿੱਧਰੋਂ ਅੱਗ ਆਈ ਕਿੱਧਰੋਂ ਤੇ ਕਿੱਥੋਂ ਆਈ ਗਈ ਹੈ ਤੇ ਜੇ ਤੇ ਅੱਗ ਜਿੱਧਰੋਂ ਆਈ ਹੈ ਤੇ ਉੱਤੇ ਕੀ ਕਾਰਵਾਈ ਕੀਤੀ ਗਈ ਹੈ ਹਾਂਜੀ ਅੱਗ ਆਉਣ ਦਾ ਸਾਨੂੰ ਪਤਾ ਤੇ ਇੱਕ ਜਿਹੜਾ ਵੀ ਲੋਕੇਟ ਤੇ ਪੜਤਾਲ ਕੀਤੀ ਹੈ ਜੀ ਕੋਈ ਆਪਣੇ ਪੰਜ ਸਤ ਕਿਲੇ ਦੂਰ ਫੋਰੈਸਟ ਤੋਂ ਇਹ ਅੱਗ ਪੈਦਾ ਹੋਈ ਸੀਗੀ ਤੇ ਜਿਹੜੇ ਵੀ ਕਿਸਾਨ ਦੀ ਹੈਗੀ ਆ ਉਹਦੇ ਲਈ ਸਾਡੀ ਪੜਤਾਲ ਜਾਰੀ ਹੈ ਤੇ ਪੁਲਿਸ ਭਾਗ ਨਾਲ ਵੀ ਅਸੀਂ ਤਾਲਮੇਲ ਦੇ ਵਿੱਚ ਤੇ ਜਿੰਨਾ ਵੀ ਬਿਲਕੁਲ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਦੋਸ਼ੀ ਹੋਊਗਾ ਉਦੇ ਬਕਾਇਦਾ ਪੂਰੀ ਕਾਨੂੰਨੀ ਕਾਰਵਾਈ ਕਰਕੇ ਤੇ ਘੜੇ ਸਾਹਮਣੇ ਆ ਜਾਣਾ ਸਾਰਾ ਆਪਾਂ ਜਾਰੀ ਆ ਕੀ ਨਾਮ ਮੇਰਾ ਤਾਂ ਸੀਮਾ ਵੀ ਹਾਂ ਸੀਮਾ ਜੀ ਕੀ ਕਹਿਣਾ ਜੀ ਜੇ ਤੁਹਾਡੀ ਕੁਲੀ ਬਚੀ ਨਾ ਜੀ ਦੇਖੋ ਸਿਆਣੀ ਬਿਆਣੀ ਹੈ ਗਈ ਆ ਉਹਨਾਂ ਦਾ ਸਾਮਾਨ ਜਲ ਗਿਆ ਇਹਨਾਂ ਦਾ ਸਾਮਾਨ ਜਲ ਗਿਆ ਇਹਦਾ ਜ਼ੁਰਬਾਨਾ ਕੌਣ ਪਰੂਗਾ ਹਾਂ ਇਹਨੂੰ ਵੀ ਤਾਂ ਕੋਈ ਮਿਲਣਾ ਚਾਹੀਦਾ ਨਾ ਅੱਗੇ ਪਿੱਛੇ ਇਹਨਾਂ ਬੰਦਾ ਆਇਆ ਸਰ ਤੇ ਨਾ ਇਹਦੇ ਜਵਾਕ ਆਗੇ ਫਿਰ ਇਹਨਾਂ ਦੇ ਵੀ ਹੱਲ ਕੋਈ ਕਰਨਾ ਚਾਹੀਦਾ ਸਰਕਾਰ ਨੂੰ ਇਹ ਤਾਂ ਜੇ ਨਾ ਨੇ ਅੱਗ ਲਾਈ ਉਹਨੋਂ ਵੀ ਸਖਤਾਈ ਹੋਣਾ ਚਾਹੀਦਾ ਇਹ ਅੱਗ ਲਾਈ ਕਿਨੇ ਨੂੰ ਪਤਾ ਹੀ ਕੁਛ ਨਹੀਂ ਦੇਖੋ ਜੀ ਸੋਨੂੰ ਤਾਂ ਮੈਂ ਕਹਿ ਰਿਹਾ ਵੀ ਅੱਗ ਤਾਂ ਅਸੀਂ ਦੇਖਿਆ ਨਹੀਂ ਹਗਾ ਪਰ ਇਧਰ ਵੀ ਆਇਆ ਅੱਗ ਡੇਰੇ ਕਿ ਨਹੀਂ ਆਏ ਨੇ ਇਧਰੋਂ ਆ ਗੋ ਆ ਗੋ ਕੇ ਸਿੱਧਾ ਹੀ ਆਇਆ ਇਹਨਾਂ ਦੀ ਕੁਲੀ ਮੱਚ ਵੀ ਕੁਲੀ ਇਧਰੋਂ ਸਿੱਧਾ ਅੱਗ ਪੈ ਗਈ ਜੰਗਲ ਦੇ ਪੈ ਗਿਆ ਪਰ ਕਰੋ ਆਏ ਅੱਗ ਤਾਂ ਹਾਂ ਜੀ ਬੁਝਾਈ ਆ ਇਹ ਹੋਣਾ ਚਾਹੀਦਾ ਕਿ ਅੰਟੀ ਗਰੀਬਾਂ ਦਾ ਨਾਮ ਹੈ ਹੁੰਦਾ ਤਾਂ ਖਾਣੇ ਪारे ਨੂੰ ਤੁਸੀਂ ਨਹੀਂ ਦੇਖਣ ਕਿਹਨੇ ਦੇਖੜੀਆਂ ਹੁਣ ਵਿਚਾਰੀ ੱਟਕੇ ਖਾਂਦੀ ਆ ਹੁਣ ਤਾਂ ਨਾ ਰਹੇਦਾ ਕਿ ਤੇ ਰਹਿਣ ਵਾਲੇ ਜਗਾ ਕਿਤੇ ਇੱਧਰ ਜਾਂਦੀ ਆ ਬੈਠਣ ਨੂੰ ਕਿਤੇ ਉੱਧਰ ਜਾਂਦੀ ਆ ਪੈਨ ਨੂੰ ਰਾਤ ਨੂੰ ਇਹ ਦੱਸੋ ਕਰਵਾਈ ਤਾਂ ਕਰਨੀ ਚਾਹੀਦਾ ਅਜੇ ਇਹ ਨਾਲ ਜੇ ਸਾਥ ਹੋ ਗਿਆ ਕੱਲ ਸਾਡੇ ਸਾਥ ਵੀ ਹੋ ਸਕਦਾ ਆ